Amritsar ਬਾਣੀ ਵੇਖਣ ਵਾਲੇ ਸਾਰੇ ਬੜੇ ਅਸੀਂ amritsar ਦੇ ਸੁਲਤਾਨਵਿੰਡ ਥਾਣੇ ਦੇ ਬਾਹਰ ਪਹੁੰਚੇ ਹੋਏ ਹਾਂ, ਜਿੱਥੇ ਕਿ ਪਿਛਲੇ ਦਿਨੀ ਹੀ ਬੀਤੀ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਟਰੱਕ ਡਰਾਈਵਰ ਦੇ ਉੱਪਰ, ਤਾਂ ਉਸ ਨੂੰ ਅਗਵਾ ਕਰਕੇ ਉਸ ਦਾ ਟਰੱਕ ਲੈ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਟਰੱਕ ਡਰਾਈਵਰ ਦੇ ਵੱਲੋਂ ਆਪਣੇ ਮਾਲਕਾਂ ਨੂੰ ਦੱਸਿਆ ਜਾਂਦਾ, ਤਾਂ ਮਾਲਕਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ, ਤਾਂ 24 ਘੰਟਿਆਂ ਦੇ ਅੰਦਰ ਪੁਲਿਸ ਦੇ ਵੱਲੋਂ ਟਰੱਕ ਵੀ ਬਰਾਮਦ ਕਰ ਲਿਆ ਗਿਆ ਤਾਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪਹਿਲਾਂ ਅਸੀਂ ਉਸ ਟਰੱਕ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਦਿਖਾਈ ਦੇ ਰਹੇ ਨੇ, ਤਾਂ ਥੱਲੇ ਜਿਹੜੇ ਮੂੰਹ ਬੱਧੇ ਹੋਏ ਦਿਖਾਈ ਦੇ ਰਹੇ ਨੇ, ਤਾਂ ਇਹਨਾਂ ਦੇ ਵੱਲੋਂ ਇਹ ਜਿਹੜੀ ਆ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਚਾਰੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਵੱਲੋਂ ਜੇਲ੍ਹ ਭੇਜ ਦਿੱਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਹੀ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦੇ ਵੱਲੋਂ ਵੱਡਾ ਖੁਲਾਸਾ ਜਿਹੜਾ ਉਹ ਕੀਤਾ ਗਿਆ ਸੀ। ਤਾਂ ਤੁਹਾਨੂੰ ਅਸੀਂ ਟਰੱਕ ਦੀ ਤਸਵੀਰ ਵੀ ਸਾਂਝੀ ਕਰਦੇ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਟਰੱਕ ਇਹ ਬਿਲਕੁਲ ਥਾਣੇ ਦੇ ਬਾਹਰ ਲੱਗਾ ਹੋਇਆ, ਤਾਂ ਇਹ ਟਰੱਕ ਲੈ ਕੇ ਨੌਜਵਾਨ ਫਰਾਰ ਹੋ ਜਾਂਦੇ ਨੇ। ਤਾਂ ਇਸ ਦੇ ਵਿੱਚ ਛੋਲਿਆਂ ਦੀਆਂ ਜਿਹੜੀਆਂ ਬੋਰੀਆਂ ਨੇ ਉਹ ਪਈਆਂ ਹੋਈਆਂ ਨੇ। ਤਾਂ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਟਰੱਕ ਦਾ ਡਰਾਈਵਰ ਹੈ ਤਾਂ ਉਹ ਇਸ ਟਰੱਕ ਦੇ ਵਿੱਚ ਰਾਤ ਨੂੰ ਸੁੱਤਾ ਹੋਇਆ ਸੀ, ਜਿਸ ਤੋਂ ਬਾਅਦ ਨੌਜਵਾਨ ਟਰੱਕ ਦੇ ਕੋਲ ਪਹੁੰਚਦੇ ਨੇ ਤਾਂ ਦਾਤਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ। ਜਿਸ ਤੋਂ ਬਾਅਦ ਉਸ ਨੂੰ ਧਮਕੀ ਦੇ ਦਿੱਤੀ ਜਾਂਦੀ ਹੈ ਕਿ ਜੇਕਰ ਉਹ ਰੌਲਾ ਪਾਏਗਾ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾਏਗੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਟਰੱਕ ਦਾ ਡਰਾਈਵਰ ਜਿਹੜਾ ਵਾ ਉਹ ਅੱਜ ਮੀਡੀਆ ਦੇ ਸਾਹਮਣੇ ਆਇਆ। ਤਾਂ ਪਹਿਲਾਂ ਕੀ ਨਾਮ ਹੈ ਤੁਹਾਡਾ?
ਮੀਕਾ ਸਿੰਘ ਜੀ।
ਤਾਂ ਕਿਹੜੀ ਜਗ੍ਹਾ ਦੇ ਉੱਪਰ ਤੁਹਾਡੇ ਵੱਲੋਂ ਟਰੱਕ ਆਪਣਾ ਦੇਰ ਰਾਤ ਲਗਾਇਆ ਗਿਆ ਸੀ?
amritsar ਲਗਾਇਆ ਗਿਆ ਸੀ ਇਹ ਮਾਲ।
ਹਾਂਜੀ, ਤੇ ਕਿੱਥੋਂ ਆਏ ਸੀ ਤੁਸੀਂ?
ਅਸੀਂ ਬੀਕਾਨੇਰ ਤੋਂ ਆਏ ਸੀ। amritsar ਹੀ ਮਾਲ ਖਾਲੀ ਕਰਨਾ ਸੀ। ਉਹਨੇ
ਤੇ ਕਿੰਨੇ ਵਜੇ ਦਾ ਸਮਾਂ ਸੀ ਰਾਤ ਦਾ?
ਰਾਤ 1 ਤੋਂ 1:30 ਵਜੇ ਦਾ ਸਮਾਂ ਸੀ। ਉਹਨੇ ਚਾਰ ਚਾਰ ਜਣੇ ਵੜੇ ਸਾਨੂੰ ਜੀ, ਉਹਨਾਂ ਨੇ ਸਾਨੂੰ ਨੱਪ ਕੇ ਅੰਦਰ ਬੰਨ੍ਹ ਕੇ ਥੱਲੇ ਲੈ ਗਏ। ਰਸਤੇ ਦੇ ਵਿੱਚੋਂ ਸਾਨੂੰ ਸੁੱਟ ਗਏ। ਉਸ ਤੋਂ ਬਾਅਦ ਨਹੀਂ ਪਤਾ ਵੀ ਕਿੱਧਰ ਟਰੱਕ ਲੈ ਗਏ, ਕਿੱਧਰ ਨਹੀਂ। ਮੇਰੇ ਅਸੀਂ ਮਾਲਕ ਨੂੰ ਫੋਨ ਕੀਤਾ 6, 6:30 ਵਜੇ ਕਰੀਬ ਸਾਡਾ ਮਾਲਕ ਪਹੁੰਚੇ ਜੀ। ਉਹਨਾਂ ਨੇ ਸਾਨੂੰ ਇਹ ਆਖਿਆ ਵੀ ਉੱਥੇ ਪਹੁੰਚੋ ਜਿੱਥੇ ਟਰੱਕ ਚੋਰੀ ਹੋਇਆ ਜੀ। ਸਾਡੇ ਮਾਲਕ ਉੱਥੇ ਪੁੱਜ ਗਏ ਜੀ।
ਹਾਂਜੀ।
ਉਸ ਤੋਂ ਬਾਅਦ ਹੀ ਗੱਲਬਾਤ ਕੀਤੀ ਮੁਲਾਜ਼ਮਾਂ ਨੇ, ਉਹਨਾਂ ਦਾ ਸਾਡਾ ਸਾਥ ਦਿੱਤਾ ਸੀ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤਾਂ ਦੇਰ ਰਾਤ ਟਰੱਕ ਦੇ ਵਿੱਚ ਕਿੰਨੇ ਜਾਣੇ ਸੀ ਜਿਹੜੇ ਸੁੱਤੇ ਹੋਏ ਸੀ?
ਅਸੀਂ ਦੋ ਜਣੇ ਜੀ, ਡਰਾਈਵਰ ਤੇ ਕੰਡਕਟਰ, ਦੋ ਜਣੇ ਸੁੱਤੇ ਹੋਏ ਸੀ। ਉਹਨਾਂ ਨੇ ਸਾਨੂੰ ਆ ਕੇ ਨੱਪ ਲਿਆ, ਚਾਰ ਪੰਜ ਜਣੇ ਸੀ।
ਲੱਗਦਾ ਕਿ ਤੁਹਾਨੂੰ ਟਰੱਕ ਦੇ ਵਿੱਚ ਸੌਣਾ ਮਹਿੰਗਾ ਪੈ ਗਿਆ?
ਇਹ ਤਾਂ ਹੈਗਾ ਹੀ, ਮਹਿੰਗਾ ਪੈ ਗਿਆ ਜੀ। ਉਸ ਤੋਂ ਬਾਅਦ ਹੀ ਸਾਨੂੰ ਸੁੱਟ ਕੇ ਅਸੀਂ ਮਾਲਕ ਨੂੰ ਫੋਨ ਕੀਤਾ, ਮਾਲਕ ਸਾਡੇ ਕੋਲੇ ਆਇਆ, ਇਹ ਕਹਿੰਦਾ ਜੀ ਉੱਥੇ ਪਹੁੰਚੋ ਜਿੱਥੇ ਤੁਹਾਡੇ ਨਾਲ ਘਟਨਾ ਹੋਈ ਸੀ। ਅਸੀਂ amritsar ਆਏ, ਉਸ ਤੋਂ ਬਾਅਦ ਸਾਡੇ ਨੇ ਸਹਿਯੋਗ ਪੁਲਿਸ ਨੇ ਸਾਨੂੰ ਬਹੁਤ ਦਿੱਤਾ ਜ਼ਿਆਦਾ ਹੀ।
ਤਾਂ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਕੰਮ ਕੀਤਾ ਗਿਆ, 24 ਘੰਟਿਆਂ ਦੇ ਵਿੱਚ ਚਾਰੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਟਰੱਕ ਵੀ ਬਰਾਮਦ ਕਰ ਲਿੱਤਾ ਗਿਆ। ਪੂਰੇ ਜਿਹੜੇ ਛੋਲੇ ਨੇ ਜਿਹੜੇ ਤੁਸੀਂ ਉੱਥੋਂ ਲੈ ਕੇ ਆਏ ਸੀ, ਉਹ ਵੀ ਜਿਹੜੀਆਂ ਬੋਰੀਆਂ ਨੇ ਬਿਲਕੁਲ ਟਰੱਕ ਦੇ ਵਿੱਚ ਉਸੇ ਤਰ੍ਹਾਂ ਹੀ ਜਿਹੜੀਆਂ ਲੱਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਕੀ ਲੱਗਦਾ ਸੀ ਕਿ ਪੁਲਿਸ ਇੰਨੀ ਜਲਦੀ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਪਾਏਗੀ?
ਲੱਗਦਾ ਤਾਂ ਨਹੀਂ ਸੀ, ਪਰ ਬਹੁਤ ਮਿਹਨਤ ਕੀਤੀ ਟੀਮ ਨੇ ਜੀ। ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ ਵੀ ਇਹੋ ਜਿਹੀ ਪੁਲਿਸ ਹਰ ਤਰ੍ਹਾਂ ਹੋਵੇ ਤਾਂ ਘਟਨਾ ਘਟ ਸਕਦੀ ਹੈ। ਜੇ ਹਾਂਜੀ, ਇਹ ਗੱਡੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਟਰੱਕ ਦੇ ਡਰਾਈਵਰ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਉਮੀਦ ਨਹੀਂ ਸੀ ਕਿ ਪੰਜਾਬ ਪੁਲਿਸ ਇੰਨੀ ਛੇਤੀ ਕੰਮ ਕਰੇਗੀ, ਪਰ ਜਿਹੜੀ ਉਮੀਦ ਨਹੀਂ ਸੀ ਉਹ ਕੰਮ ਪੰਜਾਬ ਪੁਲਿਸ ਨੇ ਕਰ ਵਿਖਾਇਆ। ਥਾਣਾ ਸੁਲਤਾਨਵਿੰਡ ਪੁਲਿਸ ਦੀ ਵੱਡੀ ਕਾਰਵਾਈ ਜਿਹੜੀ ਆ ਉਹ ਉਹਨਾਂ ਨੌਜਵਾਨਾਂ ਦੇ ਉੱਪਰ ਕੀਤੀ ਗਈ ਹੈ। ਤਾਂ ਚਾਰੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਟਰੱਕ ਵੀ ਜਿਹੜਾ ਬਰਾਮਦ ਕਰ ਲਿੱਤਾ ਗਿਆ। ਤਾਂ ਟਰੱਕ ਦੇ ਮਾਲਕ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਪਹਿਲਾਂ ਤੁਹਾਡਾ?
ਮੇਰਾ ਸੁਨੀਲ ਕੁਮਾਰ ਜੀ।
ਤਾਂ ਤੁਹਾਡਾ ਇਹ ਟਰੱਕ ਜੀ ਇਹ?
ਹਾਂਜੀ, ਮੇਰਾ।
ਹੂੰ
ਮੈਨੂੰ ਜਦੋਂ ਡਰਾਈਵਰਾਂ ਦਾ ਫੋਨ ਆਇਆ ਤੇ ਮੈਨੂੰ ਕਹਿੰਦੇ ਜੀ ਗੱਡੀ ਚੋਰੀ, ਉਸੇ ਟਾਈਮ ਹੀ ਫੋਨ ਮਿਲਾਇਆ ਇਹਨਾਂ ਦੇ ਨੰਬਰ 'ਤੇ, ਨੰਬਰ ਕੱਢ ਕੇ ਨੰਬਰ ਲਾਇਆ ਤੇ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ 5 ਮਿੰਟਾਂ 'ਚ ਤੁਹਾਡੇ ਡਰਾਈਵਰ ਕੋਲ ਪਹੁੰਚ ਜਾਂਦੇ ਹਾਂ।
ਹੂੰ ਹੂੰ
ਤੇ 5-7 ਮਿੰਟਾਂ ਬਾਅਦ ਉਹਨਾਂ ਦਾ ਮੈਨੂੰ ਚੱਲ ਕੇ ਫੋਨ ਆਇਆ।
ਹੂੰ
ਪੁਲਿਸ ਵਾਲਿਆਂ ਦੇ ਕਿਸੇ ਦੇ, ਮੈਨੂੰ ਨਹੀਂ ਪਤਾ ਕਿੰਨਾ ਦਾ ਫੋਨ ਆਇਆ, ਕਹਿੰਦੇ ਅਸੀਂ ਤੁਹਾਡੇ ਡਰਾਈਵਰ ਕੋਲ ਪਹੁੰਚ ਗਏ ਹਾਂ ਤੇ ਡਰਾਈਵਰ ਵੀ ਤੁਹਾਨੂੰ ਮਿਲ ਗਿਆ, ਸਾਰੀ ਗੱਲਬਾਤ ਹੋ ਗਈ ਹੈ, ਤੇ ਤੁਸੀਂ ਕਿੰਨੀ ਦੇਰ ਪਹੁੰਚੇ?
ਹੂੰ
ਸੀ ਕਿ ਸਾਨੂੰ 2 ਘੰਟੇ ਲੱਗਣਗੇ, ਅਸੀਂ 2 ਘੰਟਿਆਂ ਦੇ ਵਿੱਚ ਵਿੱਚ ਪਹੁੰਚ ਜਾਂਦੇ।
ਹੂੰ ਹੂੰ
ਅਸੀਂ 2 ਘੰਟੇ ਦੇ ਸਾਡੇ ਆਉਣ ਤੋਂ ਪਹਿਲਾਂ ਤੇ ਜਿਹੜੀ ਸੁਲਤਾਨਵਿੰਡ ਦੀ ਟੀਮ ਹੈ, ਸਰਦਾਰ SHO ਸਾਹਿਬ ਹੈ ਜਿਹੜੇ ਉਹਨਾਂ ਦੇ ਜਸਵੀਰ ਸਿੰਘ ਜੀ, ਉਹਨਾਂ ਦੀ ਟੀਮ ਪਲੱਸ ਉਹ ਵੀ ਤੇ ਸਾਡੇ ਤੋਂ ਪਹਿਲਾਂ ਖੜੇ ਸੀ।
ਹੂੰ ਜਸਵੀਰ ਸਿੰਘ। ਹੂੰ ਹੂੰ ਹੂੰ
ਸਾਡੇ ਨੂੰ ਪਤਾ ਹੀ ਵੀ ਇਹ ਸਾਡੇ ਤੋਂ ਪਹਿਲਾਂ ਖੜੇ, ਉਹ ਸਾਨੂੰ ਮਿਲੇ, ਕਹਿੰਦੇ ਮਾਲਕ ਕੌਣ ਹੈ? ਮੈਂ ਮਿਲਿਆ ਜਾ ਕੇ, ਸਾਰਾ ਕੋਈ ਗੱਲਬਾਤ ਕੀਤੀ ਹੈ, ਕਹਿੰਦੇ ਕੋਈ ਗੱਲ ਨਹੀਂ, ਸਾਰਾ ਕੋਈ ਉਹਨਾਂ ਨੇ ਕਹਿੰਦਾ ਸਪੋਰਟ ਪੂਰੀ ਕੀਤੀ ਤੇ ਉਹਨਾਂ ਨੇ ਮੇਰੇ ਨਾਲ ਜਾ ਕੇ ਹਰੇਕ ਕਿਉਂ ਜਿਵੇਂ ਜਿਵੇਂ ਉਹਨਾਂ ਨੂੰ ਮਿਲਦਾ ਗਿਆ, ਹਰੇਕ ਜਗ੍ਹਾ ਤੇ ਉਹਨਾਂ ਨੇ ਚੈਕਿੰਗ ਕਰ ਕਰਕੇ ਹਰੇਕ,
ਹੂੰ ਤਾਂ ਜੇਕਰ ਅਸੀਂ ਗੱਲ ਕਰੀਏ ਕਿੰਨੇ ਕੁ ਜ਼ਿਆਦਾ ਸੀਸੀਟੀਵੀ ਕੈਮਰੇ ਜਿਹੜੇ ਨੇ ਪੰਜਾਬ ਪੁਲਿਸ ਦੇ ਵੱਲੋਂ ਚੈੱਕ ਕੀਤੇ ਗਏ ਤੁਹਾਨੂੰ ਨਾਲ ਲੈ ਕੇ?
ਮੈਂ ਕਹਿੰਦਾ ਸਾਰੇ ਘੱਟੋ ਘੱਟ ਵੀ 100 ਤੋਂ ਲੈ ਕੇ 150 ਦੇ ਕਰੀਬ ਕੈਮਰੇ ਚੈੱਕ ਕੀਤੇ ਦੁਕਾਨਾਂ 'ਤੇ ਜਾ ਕੇ, ਕਿਉਂਕਿ ਹਰੇਕ ਚੌਂਕ ਤੋਂ ਜਾ ਕੇ ਚੈੱਕ ਹੁੰਦਾ ਸੀ ਕਿ ਪਤਾ ਲੱਗਦਾ ਇੱਕ ਚੁਰਸਤਾ ਆ ਗਿਆ ਕਿ ਕਿੱਧਰ ਨਾ ਮੁੜੀ ਹੋਵੇ, ਕਿੱਧਰ ਨਾ ਮੁੜੀ ਹੋਵੇ।
ਜਦੋਂ ਮੈਂ ਸਵਾਲ ਪੁੱਛਦਾ ਹੁੰਦਾ ਨਾ, ਉਦੋਂ ਇਕੱਠਾ ਕੈਮਰਾ ਕਰ। ਹੂੰ ਹੂੰ ਹੂੰ
ਇਹਨਾਂ ਨੇ ਹਰੇਕ ਕੈਮਰੇ ਚੈੱਕ ਕੀਤਾ। ਪਰ ਇੱਕ ਗੱਲ ਹੋਰ, ਐਸਓਚਓ ਸਾਹਿਬ ਨਾਲ ਉਤਰਦੇ ਰਹੇ ਆ।
ਹੂੰ ਹੂੰ
ਸਾਨੂੰ ਬਾਅਦ ਚ ਦੱਸਦੇ ਕਿ ਸਾਨੂੰ ਆਪ ਉਤਰ ਕੇ ਆਪ ਦੁਕਾਨ ਤੇ ਆਪ ਚੈੱਕ ਕਰਦੇ ਸੀ ਕਿ ਨਹੀਂ ਚੈੱਕ ਕਰੋ ਨਹੀਂ।
ਹੂੰ ਹੂੰ
ਉਹਨਾਂ ਨੇ ਮੈਂ ਕਹਿੰਦਾ ਬਹੁਤ ਸਾਥ ਦਿੱਤਾ ਕਿ ਮੈਂ ਸਾਡੇ ਵਾਸਤੇ ਰੱਬ ਬਣ ਕੇ ਆਏ ਸੀ ਤੇ ਸਾਡੇ ਵਾਸਤੇ ਰੱਬ ਸੀ ਕਿ ਗੱਡੀ ਗੱਡੀ ਲੱਭ ਕੇ ਦੇਵਾਂਗੇ, ਮਾਲ ਵੀ ਲੱਭੂ ਗੱਡੀ।
ਹੂੰ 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 ਤਾਂ ਫਿਰ ਟਰੱਕ ਕਿਹੜੀ ਥਾਂ ਤੋਂ ਤੁਹਾਨੂੰ ਮਿਲਿਆ ਜੀ ਇਹ?
ਇਹ ਸਾਨੂੰ ਪਿੰਡ ਕਰਮ ਕਿਹਨਾਂ ਦਾ ਖੇਮ ਕਰਨ ਦੇ ਵਿੱਚ ਮਿਲਿਆ ਸਾਨੂੰ।
ਅੱਛਾ ਜੀ, ਤਾਂ ਨੌਜਵਾਨ ਵੀ ਉੱਥੋਂ ਗ੍ਰਿਫਤਾਰ ਕੀਤੇ ਗਏ ਨੇ।
ਹਾਂਜੀ, ਨੌਜਵਾਨ ਵੀ ਉੱਥੋਂ
ਤੇ ਕੀ ਪਤਾ ਲੱਗਾ ਇਹ ਕਿਹੜੀ ਜਗ੍ਹਾ ਤੇ ਇਹਨਾਂ ਦੇ ਵੱਲੋਂ ਟਰੱਕ ਲਗਾਇਆ ਗਿਆ ਸੀ, ਉੱਥੋਂ ਦੇ ਮਾਲਕ ਕੌਣ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਦਾ ਟਰੱਕ ਉੱਥੇ ਲਗਾਇਆ ਗਿਆ?
ਉਹਨਾਂ ਦੀ ਆਪਦੀ ਜਗ੍ਹਾ ਸੀ, ਉੱਥੇ ਹੀ ਲਾਇਆ ਗਿਆ, ਉਹਨਾਂ ਦੀ ਆਪਦੀ ਜਗ੍ਹਾ।
ਅੱਛਾ ਜੀ। ਹੂੰ ਤੇ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਦੇ ਵੱਲੋਂ ਚਾਰੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਤੁਹਾਡਾ ਟਰੱਕ ਵੀ ਜਿਹੜਾ ਬਰਾਮਦ ਕਰ ਲਿਆ ਗਿਆ?
ਮੈਂ ਧੰਨਵਾਦ ਕਰਦਾ ਜੀ ਪੰਜਾਬ ਪੁਲਿਸ ਦਾ, ਦਿਲੋਂ ਸਲੂਟ ਕਰਦਾ ਮੈਂ ਸੁਲਤਾਨਵਿੰਡ ਦੀ ਜਿਹੜੀ ਟੀਮ ਹੈ ਤੇ ਸੁਲਤਾਨਵਿੰਡ ਦੇ ਜਿਹੜੇ ਐਸਓਚਓ ਸਾਹਿਬ ਹੈ ਉਹਨਾਂ ਦਾ ਤੇ ਪਲੱਸ ਉਹਨਾਂ ਦੀ ਟੀਮ ਦਾ ਤੇ ਸਾਰੇ ਪੰਜਾਬ ਪੁਲਿਸ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਮੇਰਾ ਇਹਨਾਂ ਨੇ ਬਹੁਤ ਸਾਥ ਦਿੱਤਾ।
ਹੂੰ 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 ਤਾਂ ਕਿੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ?
ਇਹ ਘੱਟੋ ਘੱਟ ਵੀ ਨੁਕਸਾਨ ਹੈ ਜੀ, 15 ਲੱਖ ਦੀ ਮੇਰੀ ਗੱਡੀ ਹੈ, 30 ਲੱਖ 20 ਲੱਖ ਦਾ ਮਾਲ ਹੈ, ਘੱਟੋ ਘੱਟ ਵੀ 35 ਲੱਖ ਦਾ, 45 ਲੱਖ, 35 ਲੱਖ ਦਾ, ਕਿਉਂਕਿ 20 ਲੱਖ ਦੇ ਮਾਲ ਤੇ 15 ਲੱਖ ਦੀ ਗੱਡੀ, 35 ਲੱਖ ਦਾ ਨੁਕਸਾਨ ਉਹਨਾਂ ਮੇਰਾ ਲੱਗਿਆ ਜੀ।
ਹਾਂਜੀ। ਹੂੰ 45। ਹੂੰ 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 ਹੂੰ
ਇਹ ਇੱਕ ਨੁਕਸਾਨ ਹੋਇਆ ਤਾਂ ਮੈਂ ਤਾਂ ਆ ਜਾਂਦਾ ਰੋਡ ਤੇ, ਮੇਰਾ ਬੁਰਾ ਹਾਲ ਹੋ ਜਾਂਦਾ ਕਿ ਮੈਂ ਇਕੱਲਾ ਮਾਲਕ ਹਾਂ ਤੇ ਮੇਰੇ ਘਰੇ ਹੋਰ ਕੋਈ ਕਮਾਉਣ ਵਾਲਾ ਵੀ ਕੋਈ ਨਹੀਂ, ਮੈਂ ਇਕੱਲਾ।
ਹੂੰ ਹੂੰ ਤੇ ਜੇਕਰ ਅਸੀਂ ਗੱਲ ਕਰੀਏ ਜਿਹੜੀ ਇਹ ਘਟਨਾ ਹੋਈ ਆ, ਹੋਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਉਹ ਸੁਨਸਾਨ ਜਗ੍ਹਾ ਦੇ ਉੱਪਰ ਆਪਣਾ ਟਰੱਕ ਲਗਾ ਕੇ ਇਸ ਤਰ੍ਹਾਂ ਸੌ ਜਾਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋ ਸਕੇ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਦੇਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਜਿਹੜਾ ਬੰਦਾ ਟਰੱਕ ਲੈ ਕੇ ਆਉਂਦਾ, ਜਿਹੜਾ ਟਰੱਕ ਡਰਾਈਵਰ ਹੈ, ਉਹ ਪਹਿਲਾਂ ਜਗ੍ਹਾ ਦੇਖੇ, ਜਗ੍ਹਾ ਸੇਫ ਜਗ੍ਹਾ ਦੇ ਵਿੱਚ ਮੈਂ ਟਰੱਕ ਲਾਇਆ ਜਾਵੇ, ਪਰ ਕਿਸਮਤ ਦਾ ਮਾੜੀ ਦਾ ਕੋਈ ਪਤਾ ਨਹੀਂ ਹੁੰਦਾ, ਨਹੀਂ ਉਹ ਸੇਫ ਜਗ੍ਹਾ ਤੇ ਲਾਵੇਗਾ ਤੇ ਉਹਨਾਂ ਬੈਟਰ ਰਹੇਗਾ। ਤੇ ਹਰੇਕ ਗੱਡੀ ਦੇ ਵਿੱਚ ਜੀਪੀਐਸ ਲੱਗਿਆ ਹੋਵੇ, ਜੀਪੀਐਸ ਦੇ ਆਧਾਰ ਤੇ ਬੜਾ ਕੁਝ ਹੋ ਜਾਂਦਾ ਜੀ।
ਤਾਂ ਤੁਹਾਡੇ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਟਰੱਕ ਦੇ ਵਿੱਚ ਜਿਹੜਾ ਜੀਪੀਐਸ ਲਗਾਇਆ ਜਾਏਗਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਘਟਨਾ ਹੋ ਸਕੇ ਤਾਂ ਜੀਪੀਐਸ ਦੇ ਰਾਹੀਂ ਬੰਦਾ ਫੜਿਆ ਜਾ ਸਕੇ।
ਹਾਂ, ਮੇਰਾ ਜੀਪੀਐਸ ਰਾਹੀਂ ਫੜਿਆ ਗਿਆ ਸੀ, ਗੱਲ ਗਲਤੀ ਹੋਈ ਸੀ, ਪਰ ਜੀਪੀਐਸ ਲਗਾਉਣਾ ਚਾਹੀਦਾ, ਪਰ ਆਪਦੇ ਆਧਾਰ ਤੇ ਵੀ ਮਾਲਕ ਨੂੰ ਪਤਾ ਹੋਵੇ, ਹੋਰ ਕਿਸੇ ਨੂੰ ਨਾ ਪਤਾ ਹੋਵੇ।
ਆ ਤੁਸੀਂ ਵੇਖ ਸਕਦੇ ਹੋ ਕਿ ਟਰੱਕ ਦਾ ਮਾਲਕ ਤੇ ਉਸ ਦਾ ਡਰਾਈਵਰ ਜਿਹੜਾ ਅੱਜ ਮੀਡੀਆ ਦੇ ਸਾਹਮਣੇ ਆਇਆ, ਤਾਂ ਉਹਨਾਂ ਦੇ ਵੱਲੋਂ ਪੂਰੀ ਗੱਲਬਾਤ ਸਾਡੇ ਨਾਲ ਕੀਤੀ ਗਈ ਹੈ। ਤਾਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਉਹਨਾਂ ਦੇ ਵੱਲੋਂ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜੋ ਅਸੀਂ ਸੋਚਿਆ ਨਹੀਂ ਸੀ, ਉਹ ਪੰਜਾਬ ਪੁਲਿਸ ਨੇ ਕਰ ਵਿਖਾਇਆ। ਤਾਂ ਤੁਸੀਂ ਵੇਖ ਸਕਦੇ ਹੋ ਕਿ 35 ਲੱਖ ਰੁਪਏ ਦਾ ਜਿਹੜਾ ਨੁਕਸਾਨ ਆ ਉਹ ਇਹਨਾਂ ਦਾ ਹੋ ਜਾਣਾ ਸੀ। ਜਦੋਂ ਡਰਾਈਵਰ ਦੇ ਵੱਲੋਂ ਮਾਲਕਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ ਕਿ ਉਹਨਾਂ ਨੂੰ ਅਗਵਾ ਕਰਕੇ ਟਰੱਕ ਲੈ ਕੇ ਫਰਾਰ ਹੋ ਚੁੱਕੇ ਨੇ, ਤਾਂ ਮਾਲਕਾਂ ਦੇ ਵੱਲੋਂ amritsar ਦੇ ਵਿੱਚ ਆਉਂਦੇ ਨੇ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਚਾਰੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਟਰੱਕ ਬਰਾਮਦ ਕਰਕੇ ਤਾਂ ਉਹਨਾਂ ਨੂੰ ਜੇਲ੍ਹੇ ਭੇਜ ਦਿੱਤਾ ਗਿਆ। ਤਾਂ ਫਿਲਹਾਲ ਟਰੱਕ ਮਾਲਕਾਂ ਦੇ ਵੱਲੋਂ ਹੋਰ ਜਿਹੜੇ ਡਰਾਈਵਰ ਟਰੱਕ ਚਲਾਉਂਦੇ ਨੇ, ਤਾਂ ਉਹਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਜੇਕਰ ਤੁਸੀਂ ਰਾਤ ਨੂੰ ਕਿਸੇ ਥਾਂ ਤੇ ਜਾਂਦੇ ਹੋ ਤਾਂ ਸੁਨਸਾਨ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਟਰੱਕ ਨਾ ਲਗਾਇਆ ਜਾ ਸਕੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੁਹਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar. ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਟਰੱਕ ਬਰਾਮਦ ਤੁਹਾਡੇ ਵੱਲੋਂ ਕਰ ਲਿੱਤਾ ਗਿਆ ਹੈ ਤੇ ਅੱਜ ਮਾਲਕਾਂ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ ਜੀ।
ਹਾਂ, ਇਸ ਸੰਬੰਧੀ ਆਲਰੇਡੀ ਪਹਿਲਾਂ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ। ਉਹਨਾਂ ਨੇ ਡਿਟੇਲ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਦੱਸ ਚੁੱਕੇ ਨੇ। ਫਿਰ ਵੀ ਇਹ ਮਾਲਕ ਆਪਣੇ ਤੌਰ ਤੇ ਤੁਹਾਡੇ ਕੋਲ ਆਏ ਨੇ। ਅਸੀਂ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੱਕ ਜਿਹੜਾ ਵਾ ਕਾਬੂ ਕਰਕੇ, ਮਾਲ ਬਰਾਮਦ ਕਰਕੇ, ਦੋਸ਼ੀ ਬਰਾਮਦ ਕਰਕੇ, ਉਹਨਾਂ ਨੂੰ ਵਰਤੇ ਜਿਹੜੇ ਵਹੀਕਲ ਆ ਉਹ ਬਰਾਮਦ ਪੁਲਿਸ ਨੇ ਔਰ ਸੀਨੀਅਰ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਜਿਹੜੀ ਆ ਇਹ ਬੜੀ ਮਿਹਨਤ ਦੇ ਨਾਲ ਇਹ ਕੇਸ ਜਿਹੜਾ ਸੋਲਵ ਕੀਤਾ ਮਾਨਯੋਗ ਸੀਪੀ ਸਾਹਿਬ ਦੇ ਆਦੇਸ਼ਾਂ ਦੇ ਨਾਲ।
ਤਾਂ ਸਰ, ਕਿੰਨੀ ਕੁ ਮਿਹਨਤ ਇਸ ਮਾਮਲੇ ਦੇ ਵਿੱਚ ਕਰਨੀ ਪਈ ਹੈ? ਕਿਉਂਕਿ ਟਰੱਕ ਲੈ ਕੇ ਜਦੋਂ ਜਾਂਦੇ ਨੇ ਤਾਂ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਨੇ ਵੱਖ-ਵੱਖ ਚੌਂਕਾਂ ਤੇ ਤੁਹਾਡੇ ਵੱਲੋਂ ਆਪ ਜਾ ਕੇ ਚੈੱਕ ਕੀਤੇ ਜਾਂਦੇ ਨੇ।
ਦੇਖੋ ਜੀ, ਇਸ ਮਾਮਲੇ 'ਚ ਸਾਡੀ ਸਾਰੀ ਪੁਲਿਸ ਟੀਮ ਮਾਨਯੋਗ ਐਸਪੀ ਸਾਹਿਬ ਸ਼੍ਰੀ ਦਰਪਣ ਆਹਲੂਵਾਲੀਆ ਸਾਹਿਬ ਅਤੇ ਸ਼੍ਰੀ ਆਪਣੇ ਮਨਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ, ਉਹਨਾਂ ਦੀ ਯੋਗ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੇ ਵੱਖ-ਵੱਖ ਥਾਵਾਂ ਉੱਤੇ ਜਾ ਕੇ ਦੂਰ ਕਰੀਬ 70-75 ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਇਸ ਟਰੱਕ ਨੂੰ ਟਰੇਸ ਕੀਤਾ। ਬੜੀ ਮਿਹਨਤ ਕੀਤੀ, ਲਗਨ ਦੇ ਨਾਲ ਜਿਹੜਾ ਇਹ ਕੰਮ ਕੀਤਾ ਗਿਆ।
ਤਾਂ ਸਰ, ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਤੇ ਟਰੱਕ ਲਾ ਕੇ ਸੌਂ ਜਾਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਤਾਂ ਪੰਜਾਬ ਪੁਲਿਸ ਦੇ ਵੱਲੋਂ ਕੀ ਮੈਸੇਜ ਹੈ ਜੀ ਉਹਨਾਂ ਨੂੰ?
ਦੇਖੋ, ਮੈਂ ਸਾਰੇ ਭਰਾਵਾਂ ਨੂੰ, ਟਰੱਕ ਵਾਲਿਆਂ ਨੂੰ ਜਾਂ ਜੋ ਵਹੀਕਲ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਵਹੀਕਲ ਜਿਹੜੇ ਸੇਫ ਜਗ੍ਹਾ ਤੇ ਰੱਖਣ, ਸੇਫ ਜਗ੍ਹਾ ਤੇ ਰੱਖਣ, ਔਰ ਜੇਕਰ ਕਿਸੇ ਨੂੰ ਬਾਹਰ ਰਹਿਣਾ ਵੀ ਪੈਂਦਾ ਤੇ ਉਹ ਉਸ ਵਿੱਚ ਚੁਕੰਨੇ ਹੋ ਕੇ ਰਹਿਣ। ਜੇਕਰ ਕੋਈ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਲੋਕਲ ਪੁਲਿਸ ਨੂੰ ਵੀ ਇਤਲਾਹ ਦੇ ਸਕਦੇ ਨੇ। ਸਾਡੇ PCR ਗੱਡੀਆਂ ਆਲਰੇਡੀ ਪਹਿਲਾਂ ਗਸ਼ਤ ਤੇ ਹੁੰਦੀਆਂ ਨੇ, ਤਾਂ ਜੋ ਉਹਨਾਂ ਦੀ ਹੋਰ ਵੀ ਸੁਰੱਖਿਆ ਵੱਧ ਸਕੇ। ਇਹ ਸਾਡੇ ਕੋਲ, ਤੁਹਾਡੇ ਕੋਲ ਆਏ ਨੇ, ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਜੇਕਰ ਹੋਰ ਵੀ ਲੋਕ ਜਿਹੜੇ ਪੁਲਿਸ ਦੀਆਂ ਮਾੜੀਆਂ ਖਬਰਾਂ ਦਾ ਬੜੀ ਚੰਗੀ ਕਰਦੇ ਨੇ, ਇਸ ਤਰ੍ਹਾਂ ਦੀਆਂ ਖਬਰਾਂ ਵੀ ਜਿਹੜੀਆਂ ਵਾ ਲੋਕ ਸ਼ੇਅਰ ਕਰਨ ਤਾਂ ਜੋ ਪੁਲਿਸ ਦਾ ਬੜਾ ਮਨੋਬਲ ਵੱਧ ਸਕੇ।
ਠੀਕ ਹੈ ਜੀ।